ਦੇਸ਼ ਭਰ ਵਿੱਚ ਅੱਜ ਦੀਵਾਲੀ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਜੇਕਰ ਗੱਲ ਮੋਗਾ ਦੀ ਕਰੀਏ ਤਾਂ ਮੋਗਾ ਦੇ ਬਾਜ਼ਾਰਾਂ ਦੇ ਵਿੱਚ ਵੀ ਜਿਹੜੀਆਂ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਅਸੀਂ ਇਸ ਟਾਈਮ ਮੌਜੂਦ ਹਾਂ ਮੋਗਾ ਦੇ ਮੇਨ ਬਾਜ਼ਾਰ ਦੇ ਵਿੱਚ। ਅ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੇਨ ਬਾਜ਼ਾਰ ਦੀਆਂ, ਜਿੱਥੇ ਕੀ ਹੈ ਅ, ਦੁਕਾਨਦਾਰ ਆਪਣੀ ਸਜਾਵਟੀ ਸਮਾਨ ਦੀਆਂ ਦੁਕਾਨਾਂ ਲਗਾ ਕੇ ਜਿਹੜੇ ਇੱਥੇ ਬੈਠੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਗਾਹਕ ਦਾ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ। ਔਰ ਦੂਸਰੇ ਪਾਸੇ ਜਿਹੜੇ ਹੈ ਕੀ ਹੈ ਦੀਵੇ ਹਟੜੀਆਂ ਦੇ ਵੀ ਸਟਾਲਾਂ ਲੱਗੀਆਂ ਹੋਈਆਂ ਨੇ ਔਰ ਨਾਲ ਦੀ ਨਾਲ ਜਿਹੜੇ ਇੱਥੇ ਕੀ ਹੈ ਗਰਮਾ ਗਰਮ ਜਿਹੜੀਆਂ ਜਲੇਬੀਆਂ ਵੀ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ। ਸਭ ਤੋਂ ਪਹਿਲਾਂ ਗੱਲਬਾਤ ਕਰ ਲਵਾਂਗੇ ਅ, ਸਜਾਵਟੀ ਸਮਾਨ ਦੇ ਦੁਕਾਨਦਾਰ ਨਾਲ। ਅ, ਭਾਈ ਸਾਹਿਬ, ਦੁਕਾਨਦਾਰੀ ਲਗਾ ਕੇ ਬੈਠੇ ਹੋ, ਕਿਸ ਤਰ੍ਹਾਂ ਦਾ ਉਤਸ਼ਾਹ ਹੈ ਗਾਹਕਾਂ ਦੇ ਵਿੱਚ?
ਉਸਤਾਦ ਜੀ, ਉਸਤਾਦ ਕਾਹਦਾ ਜੀ, ਬਹੁਤ ਮੰਦੇ 'ਚ ਬੈਠੇ ਆ ਜੀ। ਬਾਜ਼ਾਰ 'ਚ ਦੇਖਦੇ ਵੀ ਗਾਹਕ ਗੂਹਕ ਦੇਖਦੇ ਪਏ ਆ। ਸਾਨੂੰ ਤਾਂ ਐਤਕੀ ਇਹ ਲੱਗਦਾ ਸਾਡੇ ਜਿਹੜੇ ਲੱਗੇ ਪੈਸੇ ਉਹ ਵੀ ਨਹੀਂ ਪੂਰੇ ਹੋਣਗੇ, ਕੋਈ ਬਾਜ਼ਾਰ 'ਚ ਗਾਹਕ ਹੀ ਹੈ ਨਹੀਂ ਜੀ। ਸਾਰੇ ਚੀਜ਼ ਹਰ ਤਰ੍ਹਾਂ ਦੀ ਵੈਰਾਈਟੀ ਹੈ ਜੀ, ਪਰ ਕੀ ਕਰੀਏ ਹੁਣ ਬੈਠੇ ਹਾਂ, ਮਜਬੂਰੀ ਹੈਗੀ, ਢਿੱਡ ਖਾਤਰ ਬੈਠੇ ਆ ਜੀ।
ਉਹ ਜੀ, ਕਾਰਨ ਕੀ ਸਮਝਦੇ ਹੋ ਵੀ ਇੰਨਾ ਪੈਸਾ ਜਿਹੜਾ ਲਗਾਤਾ, ਕਾਫੀ ਜਿਹੜੀਆਂ ਚੀਜ਼ਾਂ ਵੀ ਜਿਹੜੀਆਂ ਤੇ ਡੈਕੋਰੇਸ਼ਨ ਵਾਲੀਆਂ ਜਿਹੜੀਆਂ ਘਰਾਂ ਦੇ ਸਜਾਵਟੀ ਸਮਾਨ ਲਈ ਇੱਥੇ ਸਜਾਈਆਂ ਹੋਈਆਂ ਨੇ, ਕਾਰਨ ਕੀ ਸਮਝਦੇ ਹੋ ਵੀ ਗਾਹਕ ਕਿਉਂ ਮਾਰਕੀਟ ਦੇ ਵਿੱਚ ਘੱਟ ਹੈ?
ਮਾਰ ਕੇ ਮਹਿੰਗਾਈ ਦਾ ਜ਼ਮਾਨਾ ਜੀ, ਜੇ ਗਾਹਕ ਨੂੰ ਕਹਿੰਦੇ ਪੰਜਾਹ ਰੁਪਏ, ਗਾਹਕ ਕਹਿੰਦਾ ਦਸ ਰੁਪਏ ਲੈ ਲਓ ਜੀ। ਦੱਸੋ, ਇੰਨਾ ਮਹਿੰਗਾਈ ਦਾ ਜ਼ਮਾਨਾ ਇੰਨਾ ਹੋਇਆ ਪਿਆ ਪੁੱਛੋ ਨਾ ਜੀ। ਬਾਕੀ ਠੀਕ ਹੈ ਕਿ ਬੈਠੇ ਮਜਬੂਰੀ ਕਰਕੇ ਬੈਠੇ ਆ, ਜੇ ਦੋ ਪੈਸੇ ਕਮਾ ਲਏ ਐਤਕੀ ਆਸ ਹੈ ਨਹੀਂ ਜੀ। ਜਿਹੜੀ ਦੀਵਾਲੀ ਦੀ ਹਰ ਸਾਲ ਆਸ ਹੁੰਦੀ ਹੈ, ਐਤਕੀ ਆਸਾਂ ਮੁਰਾਦਾਂ ਹੈ ਨਹੀਂ ਜੀ। ਹਰ ਦੁਕਾਨਦਾਰ ਇਹੀ ਕਹਿੰਦਾ ਪਿਆ ਜੀ, ਬਸ ਐਤਕੀ ਨਾ ਪੈਸਾ ਪੂਰਾ, ਬੜੀ ਮੁਸ਼ਕਲ ਨਾਲ ਸਾਡਾ ਪੈਸਾ ਪੂਰਾ ਹੋ।
ਕਦੇ ਇਹ ਤਾਂ ਨਹੀਂ ਕਹਿ ਸਕਦੇ ਵੀ ਜਿੱਦਾਂ ਆਨਲਾਈਨ ਸ਼ਾਪਿੰਗ ਜਿਹੜੀ ਹੋ ਰਹੀ ਹੈ, ਆਨਲਾਈਨ ਸ਼ਾਪਿੰਗ ਕਰਕੇ ਵੀ ਤੁਹਾਡੇ ਕਾ- ਕਾਰੋਬਾਰ ਤੇ ਕਿੱਤੇ ਤੇ ਫਰਕ ਪਿਆ ਹੋਵੇ?
ਆਨਲਾਈਨ ਦਾ ਬੜਾ ਫਰਕ ਪੈਂਦਾ ਜੀ ਸਾਡੇ ਕੋਲ। ਆਨਲਾਈਨ ਕਾ ਸਾਡੇ ਕੋਲ ਆਨਲਾਈਨ ਹੀ ਹੈ ਨਹੀਂ ਜੀ। ਅਸੀਂ ਤਾਂ ਨਗਦ ਲੈਂਦੇ ਹਾਂ, ਨਗਦ ਕਮਾਉਂਦੇ ਹਾਂ, ਨਗਦ ਖਾਂਦੇ ਹਾਂ। ਸਾਡੇ ਕੋਲ ਆਨਲਾਈਨ ਕਿੱਥੇ ਆ? ਬਾਕੀ ਜਿਹੜਾ ਗਾਹਕ ਰੁਪਈਏ ਵਾਲਾ ਵੱਡੀ ਦੁਕਾਨ ਤੇ ਜਾਂਦਾ ਜੀ, ਛੋਟੀ ਦੁਕਾਨਾਂ ਤੇ ਖੜਦਾ ਹੀ ਨਹੀਂ ਜੀ ਬਸ।
ਬਿਲਕੁਲ, ਅ, ਕਿਤੇ ਨਾ ਕਿਤੇ ਤਾਂ ਜਿਹੜਾ ਦੱਸਿਆ ਜਾ ਰਿਹਾ ਕਿ ਆਨਲਾਈਨ ਖਰੀਦਦਾਰੀ ਕਰਕੇ ਵੀ ਕਿਤੇ ਨਾ ਕਿਤੇ ਜਿਹੜਾ ਗ੍ਰਾਹਕ ਦਾ ਜਿਹੜਾ ਫਰਕ ਪਿਆ ਹੈ। ਅ, ਲੈ ਕੇ ਚੱਲਦੇ ਹਾਂ ਤੁਹਾਨੂੰ ਇੱਥੇ ਜਲੇਬੀਆਂ ਵਾਲੇ ਅ, ਦੁਕਾਨਦਾਰ ਕੋਲੇ, ਕਿਉਂਕਿ ਅ, ਜਲੇਬੀਆਂ ਜਿਹੜੀਆਂ ਸ਼ੁਭ ਮੰਨੀਆਂ ਜਾਂਦੀਆਂ ਨੇ ਅ, ਦੀਵਾਲੀ ਦੇ ਤਿਉਹਾਰ ਤੇ ਜਾਂ ਦੁਸਹਿਰੇ ਦੇ ਤਿਉਹਾਰ ਤੇ ਵੀ ਕਹਿ ਸਕਦੇ ਵੀ ਜਦੋਂ ਤੱਕ ਜਲੇਬੀਆਂ ਨਾ ਘਰੇ ਲਿਆਂਦੀਆਂ ਜਾਣ ਤਾਂ ਅ, ਉਹ ਤਿਉਹਾਰ ਨਹੀਂ ਮੰਨਿਆ ਜਾਂਦਾ। ਅ, ਭਾਈ ਸਾਹਿਬ, ਜਲੇਬੀਆਂ ਬਣਾ ਰਹੇ ਹੋ ਗਰਮਾ ਗਰਮ, ਕਿਸ ਤਰ੍ਹਾਂ ਦਾ ਗਾਹਕਾਂ ਦੇ ਵਿੱਚ ਉਤਸ਼ਾਹ ਹੈ?
हाँ जी। बहुत बढ़िया ग्राहक आ रहे हैं, बहुत बढ़िया।
ਕਦੋਂ ਤੋਂ ਲਗਾ ਰਹੇ ਹੋ ਤੁਸੀਂ?
अच्छा, मेरे को आठ साल हो गया।
आठ साल हो गए।
हाँ जी, बहुत बढ़िया, प्रताप रोड पे लगाते हैं।
क्या इसमें खास क्या है? जैसे मैं बड़े बड़े लोग दुकानदारों पे दुकानों पे जाते हैं, यहाँ पे कुछ खास क्या बनाते हो आप?
हाँ, जलेबी बनाते हैं, समोसे बनाते हैं, पंद्रह रुपए का समोसे देते हैं हम। खड़ते हैं प्रताप रोड पे।
ਬਿਲਕੁਲ, ਇਹ ਜਲੇਬੀਆਂ ਵਾਲੇ ਨੇ ਜਿਹੜੇ ਕਿ ਕਹਿ ਰਹੇ ਹੈ ਕਿ ਜਲੇਬੀਆਂ ਵੀ ਜਿਹੜੀਆਂ ਕਾਫੀ ਲੰਮੇ ਸਮੇਂ ਤੋਂ ਜਿਹੜੇ ਬਣਾ ਰਹੇ, ਔਰ ਤਸਵੀਰਾਂ ਤੁਹਾਡੇ ਨਾਲ ਇੱਧਰੋਂ ਸਾਂਝੀਆਂ ਕਰ ਰਹੇ ਹਾਂ ਕਿ ਜਿਹੜਾ ਇਹ ਅ, ਪਰਿਵਾਰ ਹੈ, ਜਿਹੜੇ ਮਾਂ ਤੇ ਪੁੱਤ ਜਿਹੜੇ ਬੈਠੇ ਨੇ, ਦੋਨੇ ਹੀ ਅੰਗਹੀਣ ਨੇ, ਆਪਣੇ ਘਰ ਦਾ ਗੁਜ਼ਾਰਾ ਚਲਾਉਣ ਲਈ ਜਿਹੜੇ ਇੱਥੇ ਅ, ਸੜਕ ਦੇ ਕਿਨਾਰੇ ਜਿਹੜੇ ਬੈਠੇ ਨੇ, ਦੀਵੇ ਵੇਚ ਰਹੇ ਨੇ। ਆ ਇਹਨਾਂ ਦਾ ਜਿਹੜਾ ਬੱਚਾ ਹੈ, ਇਹ ਵੀ ਇੱਥੇ ਬੈਠਾ, ਲਗਾਤਾਰ ਇਹਨਾਂ ਦੇ ਅ, ਤਿਉਹਾਰਾਂ ਦੇ ਵਿੱਚ ਜਿਹੜੇ ਇਹ ਦੀਵੇ ਹਟੜੀਆਂ ਜਿਹੜੇ ਵੇਚਦੇ ਨੇ। ਇਹਨਾਂ ਦੀ ਮਾਤਾ ਜੀ ਹੈ ਜਿਹੜੀ, ਇਹ ਵੀ ਅਪਾਹਿਜ ਨੇ, ਅੰਗਹੀਣ ਨੇ, ਦੀਵੇ ਵੇਚ ਕੇ ਘਰ ਦਾ ਜਿਹੜਾ ਗੁਜ਼ਾਰਾ ਕਰ ਰਹੇ ਨੇ। ਇਹਨਾਂ ਨਾਲ ਵੀ ਗੱਲਬਾਤ ਕਰ ਲਵਾਂਗੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਭੈਣ ਜੀ ਨਾਲ। ਅ, ਭੈਣ ਜੀ, ਗੱਲਬਾਤ ਕਰਾਂਗੇ ਤੁਹਾਡੇ ਨਾਲ। ਦੀਵੇ ਹਟੜੀਆਂ ਵੇਚ ਰਹੇ ਹੋ, ਕਿਸ ਤਰ੍ਹਾਂ ਦਾ ਗਾਹਕਾਂ ਦੇ ਵਿੱਚ ਉਤਸ਼ਾਹ ਹੈ, ਕਿੰਨਾ ਕੁ ਗਾਹਕ ਹੈ ਮਾਰਕੀਟ ਦੇ ਵਿੱਚ ਆ ਰਿਹਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਕਿਰਨ ਹੈ ਵੀਰ ਜੀ। ਗਾਹਕੀ ਦੀ ਗੱਲ ਕਰਦੇ ਵੀਰ ਜੀ, ਮਾਲ ਤਾਂ ਗਾਹਕੀ ਤਾਂ ਬਹੁਤ ਘੱਟ ਹੈਗੀ ਹੈ ਮਾਰਕੀਟ ਦੇ ਵਿੱਚ। ਜੇ ਕੋਈ ਗਾਹਕ ਆਉਂਦਾ ਹੈਗਾ, ਤੁਸੀਂ ਵੇਖ ਹੀ ਰਹੇ ਹੋ, ਗਾਹਕ ਕੋਈ ਹੈ ਨਹੀਂਗਾ। ਜੇ ਕੋਈ ਆਉਂਦਾ ਹੈਗਾ ਤਾਂ ਰੇਟ ਘਟਾਉਣ ਦੀ ਗੱਲ ਕਰਦਾ, ਸਾਡੀ ਮਿਹਨਤ ਨਹੀਂ ਦਿੰਦੇ ਪਏ ਹੈਗੇ।
ਕੀ ਕਾਰਨ ਹੈ ਭੈਣ ਜੀ ਮਾਰਕੀਟ ਦੇ ਵਿੱਚ ਗਾਹਕ ਘਟਣ ਦਾ? ਕਿਉਂਕਿ ਲੈ- ਤੁਸੀਂ ਜਿੱਦਾਂ ਅੱਡਾ ਲਗਾਇਆ ਹੋਇਆ, ਦੀਵੇ ਹਟੜੀਆਂ ਰੱਖੀਆਂ ਹੋਈਆਂ, ਕਾਰਨ ਕੀ ਸਮਝਦੇ ਮਾਰਕੀਟ ਦੇ ਗਾਹਕ ਕਿਉਂ ਘੱਟ ਹੈ?
ਕਹਿੰਦੇ ਅਸੀਂ ਤਾਂ ਚਾਈਨਾ ਦੀ ਲੜੀਆਂ ਤੇ ਚੀਨੀ ਦੇ ਦੀਵੇ ਵਗੈਰਾ ਇਹ ਲਾਵਾਂਗੇ, ਕਹਿੰਦੇ ਪਾਣੀ ਵਾਲੇ ਦੀਵੇ ਹੈਗੇ ਇਹ ਲਾਵਾਂਗੇ, ਇਹ ਬਾਅਦ 'ਚ ਤਾਂ ਮਿੱਟੀ ਦਾ ਭਾਂਡਾ ਹੈਗਾ, ਇਹ ਤਾਂ ਬਾਅਦ 'ਚ ਟੁੱਟ ਜਾਣਾ, ਇਹ ਸਾਡੇ ਕੀ ਕੰਮ ਹੈਗਾ। ਕਹਿੰਦੇ ਚਾਈਨਾ ਦੀ ਲੜੀਆਂ ਲਾਵਾਂਗੇ, ਪਾਣੀ ਵਾਲੇ ਦੀਵੇ ਲਾਵਾਂਗੇ, ਨਾਲ ਪੈਸੇ ਬਚਦੇ ਆ ਕਹਿੰਦੇ।
ਭੈਣ ਜੀ, ਹੁਣ ਤਾਂ ਤੁਸੀਂ ਦੀਵੇ ਹਟੜੀਆਂ ਜਿਹੜੇ ਵੇਚ ਰਹੇ ਹੋ, ਜਾਂ ਜਿਵੇਂ ਆਪਾਂ ਕਹਿ ਦਿੰਦੇ ਕਰੂਏ ਦੇ ਵਰਤਾਂ 'ਚ ਕਰੂਏ ਵੇਚ ਲੈਂਦੇ, ਫਿਰ ਇਸ ਤੋਂ ਬਾਅਦ ਤੁਸੀਂ ਫਿਰ ਕਿੱਦਾਂ ਘਰ ਦਾ ਗੁਜ਼ਾਰਾ ਚਲਾਉਂਦੇ ਹੋ?
ਬਸ ਕਰਨ ਕਿ ਵੀਰ ਜੀ ਹੁਣ ਤਿਉਹਾਰ ਲਾ ਕੇ ਆਪਦੇ ਖੁਸ਼ੀਆਂ ਮਨਾ ਲੈਂਦੇ ਹਾਂ। ਉਸ ਤੋਂ ਬਾਅਦ ਵੀਰ ਜੀ ਕੋਈ ਦਾਨੀ ਸੱਜਣੀ ਭਰਾ ਮਾੜਾ ਮੋਟਾ ਰਾਸ਼ਨ ਪਾਣੀ ਦੇ ਜਾਂਦਾ ਹੈਗਾ, ਥੋੜ੍ਹਾ ਬਹੁਤ ਇੱਧਰ ਉੱਧਰ ਸਹਾਰਾ ਦੇ ਦਿੰਦੇ ਤੇ ਆਪਦਾ ਟਾਈਮ ਪਾਸ ਕਰ ਲੈਂਦੇ ਹੈਗੇ। ਸਾਡੀ ਕਮਾਈ ਦਾ ਤਾਂ ਕੋਈ ਸਾਧਨ ਹੈ ਨਹੀਂ ਸਾਡੇ ਕੋਲ ਜੀ।
ਆਪਾਂ ਕਹਿ ਦਿੰਦੇ ਕਿ ਸਾਰੇ ਕਹਿੰਦੇ ਆ ਵੀ ਅ, ਜਿਹੜੇ ਤੁਹਾਡੇ ਵਰਗੇ ਲੋਕ ਆ, ਜਿਹੜੇ ਗਰੀਬ ਤਬਕਾ ਹੈ, ਜਿਹੜੇ ਦੁਕਾਨਾਂ ਲਗਾ ਕੇ ਬੈਠੇ, ਇਹਨਾਂ ਤੋਂ ਖਰੀਦਦਾਰੀ ਕਰੋ, ਦੀਵੇ ਹਟੜੀਆਂ ਇਹਨਾਂ ਤੇ ਖਰੀਦੋ, ਪਰ ਅਮਲ ਕੋਈ ਨਹੀਂ ਕਰਦਾਗਾ। ਜਿੱਦਾਂ ਤੁਸੀਂ ਹੁਣ ਕਹਿ ਰਹੇ ਵੀ ਗਾਹਕ ਘੱਟ ਹੈ, ਕਿੱਦਾਂ ਦੇਖਦੇ ਹੋ ਵੀ ਲੋਕ ਗੱਲਾਂ ਤਾਂ ਕਰਦੇ ਪਰ ਅਮਲ ਨਹੀਂ ਕਰਦੇ?
ਅਮਲ ਪਤਾ ਨਹੀਂ ਕਾਹਦੇ ਕਰਦੇ ਵੀਰ ਜੀ। ਵੱਡੇ ਸ਼ੋਰੂਮਾਂ 'ਚ, ਵੱਡੀਆਂ ਵੱਡੀਆਂ ਦੁਕਾਨਾਂ 'ਚ ਜਾ ਕੇ ਹਜ਼ਾਰ ਹਜ਼ਾਰ ਰੁਪਇਆ ਲਾ ਦਿੰਦੇ ਹੈਗੇ ਆ, ਹਜ਼ਾਰ ਹਜ਼ਾਰ ਰੁਪਏ ਦੇ ਪੀਜ਼ਾ ਖਾ ਦਿੰਦੇ ਤਾਂ ਪਰ ਸਾਨੂੰ ਵੀਹ ਰੁਪਏ ਦਰਜਨ ਦੀਵੇ ਦੇ ਨਹੀਂ ਲੈ ਸਕਦੇ, ਸਾਨੂੰ ਵੀਹ ਰੁਪਏ ਵੀ ਨਹੀਂ ਦੇ ਸਕਦੇ। ਕਹਿੰਦੇ ਲੈ ਪੰਜ ਰੁਪਏ ਦਸ ਰੁਪਏ ਦਰਜਨ ਹੈ, ਵੱਡਾ ਦੀਵਾ ਪੰਜ ਰੁਪਏ ਦਾ ਮਿਲਦਾ ਹੈਗਾ। ਤਾਂ ਅਸੀਂ ਕਹਿੰਦੇ ਵੀ ਤੁਸੀਂ ਹਜ਼ਾਰ ਹਜ਼ਾਰ ਰੁਪਏ ਪੀਜ਼ੇ ਤੇ ਲਾ ਦਿੰਦੇ ਤਾਂ ਸਾਨੂੰ ਤਾਂ ਵੀਹ ਰੁਪਏ ਮੰਗਣੇ ਹੁੰਦੇ, ਕੋਈ ਜ਼ਿਆਦਾ ਤਾਂ ਨਹੀਂ ਗੇ, ਉਹ ਵੀ ਨਹੀਂ ਦਿੰਦੇ ਸਾਨੂੰ।
ਹਰ ਇੱਕ ਨੂੰ ਆਸ ਹੁੰਦੀ ਵੀ ਤਿਉਹਾਰ ਹੈ, ਅਸੀਂ ਘਰੇ ਆਪਦੇ ਬੱਚਿਆਂ ਲਈ ਮਿਠਾਈ ਲੈ ਕੇ ਆਵਾਂਗੇ, ਨਵੇਂ ਕੱਪੜੇ ਲੈ ਕੇ ਆਵਾਂਗੇ। ਅ, ਲੱਗ ਨਹੀਂ ਰਿਹਾ ਗਾ ਵੀ ਇਸ ਤਰ੍ਹਾਂ ਤੁਹਾਡੇ ਵੀ ਮਨ ਦੇ ਵਿੱਚ ਖਿਆਲ ਆਉਂਦੇ ਹੋਣਗੇ ਵੀ ਅਸੀਂ ਵੀ ਘਰੇ ਬੈਠੀਏ ਅ, ਜਾਂ ਆਪਣੇ ਤਿਉਹਾਰ ਖੁਸ਼ੀ ਨਾਲ ਮਨਾਈਏ, ਪਰ ਅ, ਕਹਿ ਸਕਦੇ ਹਾਂ ਵੀ ਤੁਸੀਂ ਤੁਸੀਂ ਦੱਸ ਰਹੇ ਵੀ ਚਾਈਨਾ ਦਾ ਮਾਲ ਲੋਕ ਮੰਗ ਰਹੇ ਆ।
ਹਾਂਜੀ, ਸਾਨੂੰ ਤਾਂ ਖੁਸ਼ੀ ਵੀਰ ਜੀ ਹੁੰਦੀ ਹੈ ਜੇ ਦੋ ਮਹੀਨੇ ਪਹਿਲਾਂ ਹੀ ਅਸੀਂ ਤਿਆਰੀਆਂ ਕਰਨ ਲੱਗ ਜਾਂਦੇ ਵੀ ਦੀਵਾਲੀ ਆਉਂਦੀ ਹੈਗੀ ਹੈ, ਅਸੀਂ ਤਿਆਰੀਆਂ ਕਰੀਏ, ਕੁਛ ਸਾਡੀ ਹੈਲਪ ਹੋਊਗੀ, ਮਠਿਆਈਆਂ ਲਿਆਵਾਂਗੇ, ਬੱਚਿਆਂ ਨੂੰ ਕੱਪੜੇ ਕਰਾਵਾਂਗੇ, ਆਪ ਨੂੰ ਵੀ ਕਰਾਵਾਂਗੇ, ਖੁਸ਼ੀਆਂ ਹੁੰਦੀਆਂ ਵੀ ਘਰ 'ਚ ਰੌਣਕਾਂ ਆਉਣਗੀਆਂ। ਪਰ ਜਦੋਂ ਬਾਹਰ ਮਾਰਕੀਟ 'ਚ ਸਮਾਨ ਲੈ ਕੇ ਆਉਂਦੇ ਹੈਗੇ ਤਾਂ ਗਾ ਗਾਹਕ ਆਉਂਦਾ ਹੀ ਨਹੀਂ ਗਾ। ਜੇ ਕੋਈ ਗਾਹਕ ਆਉਂਦਾ ਹੈਗਾ ਤਾਂ ਰੇਟ ਘਟਾਉ ਘਟਾ ਕੇ ਮੰਗਦਾ ਸਾਡੇ ਤੋਂ।
ਭੈਣ ਜੀ, ਇਹ ਵੀ ਪਤਾ ਲੱਗਿਆ ਕਿ ਤੁਸੀਂ ਵੀ ਅੰਗਹੀਣ ਹੋ, ਬੇਟਾ ਵੀ ਅੰਗਹੀਣ ਹੈ।
ਦਿੱਕਤਾਂ ਵੀ ਕਾਫੀ ਆਉਂਦੀਆਂ ਹੋਣੀਆਂ, ਪਰੇਸ਼ਾਨੀਆਂ ਵੀ ਕਾਫੀ ਹੋਣੀਆਂ, ਇੱਥੇ ਬੈਠਣਾ ਵੀ ਬੜਾ ਔਖਾ ਹੈ ਕਿਉਂਕਿ ਤੁਸੀਂ ਤੁਰਨਾ ਫਿਰਨ ਤੋਂ ਵੀ ਜਿਹੜੇ ਅ, ਅ, ਕਹਿ ਸਕਦੇ ਹਾਂ ਵੀ ਵਾਂਝੇ ਹੋ।
ਦਿੱਕਤ ਤਾਂ ਬਹੁਤ ਆਉਂਦੀ ਹੈ ਵੀਰੇ ਜੀ, ਕੀ ਕਰੀਏ, ਮਜਬੂਰੀਆਂ ਹੈਗੀਆਂ, ਢਿੱਡ ਪਾਪੀ ਕਰਾਉਂਦੇ ਹੈਗੇ ਆ। ਮੇਰੇ ਘਰ ਦੀ ਡੈਥ ਹੋ ਗਈ ਵੀਰੇ, ਚਾਰ ਸਾਢੇ ਚਾਰ ਸਾਲ ਹੋ ਗਏ ਪਹਿਲਾਂ ਉਹਨਾਂ ਦੀ ਡੈਥ ਹੋ ਗਈ ਸੀਗੀ ਜੀ। ਤੇ ਉਸ ਤੋਂ ਬਾਅਦ ਜੀ ਆਪ ਨੂੰ ਹੀ ਕਮਾਉਣਾ ਤੇ ਆਪ ਨੂੰ ਹੀ ਖਾਣਾ ਜੀ। ਹੁਣ ਤਾਂ ਮੇਰੇ ਗੋਡੇ ਵੀ ਜਵਾਬ ਦੇਣ ਲੱਗ ਗਏ, ਮੈਥੋਂ ਹੁਣ ਤੁਰਿਆ ਵੀ ਨਹੀਂ ਜਾਂਦਾ। ਜ਼ਿਆਦਾ ਕੀ ਗੱਲ ਹੈ ਵੀਰ ਜੀ, ਦਵਾਈ ਵੀ ਨਹੀਂ ਲਈ ਜਾਂਦੀ ਮੈਥੋਂ, ਇੰਨੇ ਮਾੜੇ ਹਾਲਾਤ ਹੋ ਜਾਂਦੇ ਬਾਅਦ 'ਚ ਮੈਥੋਂ। ਕੀ ਕਰੀਏ ਜੀ, ਮਜਬੂਰ ਮਾਂ ਪੁੱਤ ਹੈਂਡੀਕੈਪ ਹੈਗੇ, ਪਰ ਆਪ ਦਾ ਕਮਾ ਕੇ ਖਾਂਦੇ ਹੈਗੇ ਆ, ਮਿਹਨਤ ਕਰਦੇ। ਜੇ ਕੋਈ ਭੈਣ ਭਾਈ ਸਹਾਰਾ ਦਿੰਦਾ, ਹੈਲਪ ਕਰਦੇ ਤਾਂ ਉਹ ਜ਼ਰੂਰ ਲੈਂਦੇ, ਅਸੀਂ ਕਬੂਲ ਕਰਦੇ।
ਭੈਣ ਜੀ, ਅ, ਹੌਸਲਾ ਨਾ ਛੱਡੋ, ਤੁਹਾਡੇ ਜਜ਼ਬੇ ਨੂੰ ਸਲਾਮ ਹੈ, ਤੁਹਾਡੇ ਹੌਸਲੇ ਨੂੰ ਸਲਾਮ ਹੈ ਕਿ ਤੁਸੀਂ ਇੱਕ ਅ, ਕਹਿ ਸਕਦੇ ਵੀ ਜਿਹੜੀ ਹਾਲਤ ਦੇ ਵਿੱਚ ਤੁਸੀਂ ਹੋ, ਮੰਗ ਕੇ ਨਹੀਂ ਖਾਧਾ, ਜਿਹੜਾ ਕੀ ਹੈ ਮਿਹਨਤ ਕਰਕੇ ਇੱਥੇ ਖਾ ਰਹੇ ਹੋ।
ਹਾਂਜੀ ਵੀਰ ਜੀ, ਅਸੀਂ ਤਾਂ ਇਹ ਕਹਿੰਦੇ ਵੀ ਮੰਗ ਕੇ ਖਾਣ ਨਾ ਤਾਂ ਵੀਰੇ ਲੋਕ ਗਲਤੀ ਬੋਲਦੇ ਹੈਗੇ ਤੇ ਦੁਤਕਾਰਦੇ ਹੈਗੇ। ਆਏ ਆ ਵੀ ਆਪਦੀ ਮਿਹਨਤ ਕਰਕੇ ਖਾਂਦੇ, ਸਕੂਨ ਦੀ ਰੋਟੀ ਖਾਂਦੇ ਹੈਗੇ ਆ, ਆਪਦਾ ਹੱਕ ਹੈਗਾ ਹੈ ਆਪਣੀ ਮਿਹਨਤ ਕਰਕੇ ਖਾਣ ਦਾ, ਕੋਈ ਡਰ ਨਹੀਂ ਵੀਰ ਜੀ, ਅਸੀਂ ਆਪਦੀ ਮਿਹਨਤ ਕਰਕੇ ਖਾ ਕੇ ਖੁਸ਼ ਹੈਗੇ ਹਾਂ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਬੇਟੇ ਹੈ ਜੀ, ਇੱਕ ਤੇਰਾਂ ਸਾਲਾਂ ਦਾ ਹੈਗਾ, ਇੱਕ ਸੋਲਾਂ ਸਾਲਾਂ ਜੀ, ਉਹ ਹੈਂਡੀਕੈਪ ਵੱਡਾ ਬੇਟਾ ਮੇਰਾ।
ਹੈਂਡੀਕੈਪ ਹੋ ਗਏ?
ਹਾਂਜੀ।
ਉਹ ਵੀ ਹੈਂਡੀਕੈਪ?
ਹੈਂਡੀਕੈਪ ਹੈ ਜੀ, ਅੱਸੀ ਪਰਸੈਂਟ ਹੈਂਡੀਕੈਪ ਹੈ ਜੀ।
ਬਿਲਕੁਲ, ਇਹ ਜਿਹੜੇ ਭੈਣ ਜੀ ਨੇ, ਹੌਸਲੇ ਨੂੰ ਸਲਾਮ ਹੈ, ਜਜ਼ਬੇ ਨੂੰ ਸਲਾਮ ਹੈ, ਪਰ ਹੌਸਲਾ ਨਹੀਂ ਛੱਡਿਆ ਗਿਆ। ਮਨ ਜਿਹੜਾ ਇਹਨਾਂ ਦਾ ਭਰਿਆ ਹੈ ਕਿਉਂਕਿ ਪਿਤਾ ਜੀ ਦਾ ਜਿਹੜਾ ਬੱਚੇ ਦੇ ਪਿਤਾ ਜੀ ਦਾ ਸਾਇਆ ਸਿਰ ਤੇ ਨਹੀਂ ਹੈ, ਪਰ ਮਿਹਨਤ ਮਜ਼ਦੂਰੀ ਕਰਕੇ ਇਹਨਾਂ ਦਾ ਜਿਹੜਾ ਅ, ਕਾਰੋਬਾਰ ਹੈ ਜਿਹੜਾ ਇਹ ਚੱਲ ਰਿਹਾ, ਘਰ ਦਾ ਗੁਜ਼ਾਰਾ ਚੱਲ ਰਿਹਾ। ਬੱਚੇ ਨਾਲ ਵੀ ਗੱਲਬਾਤ ਕਰਾਂਗੇ। ਅ, ਬੱਚੇ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਪ੍ਰਿੰਸ ਹੈ।
ਪ੍ਰਿੰਸ, ਕਿੰਨੇ ਵਜੇ ਪੜ੍ਹਦੇ ਪ੍ਰਿੰਸ?
ਜੀ, ਮੈਂ ਪਲੱਸ ਵਨ।
ਪ੍ਰਿੰਸ, ਅ, ਮੰਮਾ ਦੇ ਨਾਲ ਹੈਲਪ ਕਰ ਰਹੇ ਹੋ, ਦੀਵੇ ਹਟੜੀਆਂ ਵੇਚ ਰਹੇ ਹੋ, ਕਿੱਦਾਂ ਲੱਗ ਰਿਹਾ ਮਨ ਦੇ ਵਿੱਚ, ਕਿੱਦਾਂ ਦੀ ਖੁਸ਼ੀ ਹੋ ਰਹੀ ਹੈਗੀ ਹੈ?
ਜੀ, ਸਮਾਨ ਵੇਚਣ ਸਮਾਨ ਵੇਚਣ 'ਚ ਖੁਸ਼ੀ ਹੋ ਰਹੀ ਹੈ, ਪਰ ਜਿਸ ਹਿਸਾਬ ਨਾਲ ਗ੍ਰਾਹਕ ਹੈ ਉਸ ਹਿਸਾਬ ਨਾਲ ਖੁਸ਼ੀ ਨਹੀਂ ਹੋ ਰਹੀ। ਹੁਣ ਅੱਜ ਕੱਲ੍ਹ ਦੁਨੀਆ ਦਾ ਕੀ ਹੋਇਆ ਪਿਆ, ਚਾਈਨਾ ਦੀਆਂ ਲੜੀਆਂ ਵਗੈਰਾ ਲੱਗ ਆ, ਦੀਵਾ ਬਹੁਤ ਘੱਟ ਲੋਕ ਲੱਗ ਜਾਂਦੇ ਆ। ਜ਼ਿਆਦਾ ਤੋਂ ਜ਼ਿਆਦਾ ਸ਼ਗਨ ਕਰਨ ਵਾਸਤੇ ਦਸ ਰੁਪਏ ਦੇ, ਪੰਦਰਾਂ ਰੁਪਏ ਦੇ, ਇਸ ਤੋਂ ਵੱਧ ਕੋਈ ਗ੍ਰਾਹਕ ਨਹੀਂ ਆਉਂਦਾ। ਅਹ ਹੁਣ ਮੈਂ ਮੈਂ ਇੱਕ ਮਹੀਨਾ ਹੋ ਗਿਆ ਸਕੂਲ ਹੀ ਨਹੀਂ ਵੜ ਕੇ ਵੇਖਿਆ, ਸਿਰਫ ਕੰਮ ਕਰਕੇ। ਮੈਂ ਕਿਹਾ ਵੀ ਦੀਵਾਲੀ ਤੋਂ ਬਾਅਦ ਸਕੂਲ ਹੀ ਚਲੇ ਜਾਵਾਂਗੇ। ਇਸ ਇਸ ਤੋਂ ਅਹ ਵੀ ਹੁਣ ਸਮਾਨ ਵੇਚ ਗਈਆਂ, ਸਮਾਨ ਕਾਹਦਾ ਵੇਚ ਗਏ, ਸਕੂਲ ਵੀ ਮੇਰੀ ਛੁੱਟੀਆਂ ਮਰਦੀਆਂ ਪਈਆਂ, ਮੇਰੇ ਪਲੱਸ ਵਨ ਦੀ ਪੜ੍ਹਾਈ ਖਰਾਬ ਹੁੰਦੀ ਪਈ ਆ, ਸਮਾਨ ਹਜੇ ਵੀ ਨਹੀਂ ਵਿਕਦਾ ਪਿਆ।
ਬੱਚੇ, ਤੁਸੀਂ ਵੀ ਅੰਗਹੀਣ ਹੋ, ਮੰਮੀ ਵੀ ਅੰਗਹੀਣ ਹੈ, ਪਰ ਅ, ਤੁਹਾਡੀ ਹੌਸਲਾ ਜਿਹੜਾ ਹਾਰਿਆ ਨਹੀਂ ਗਾ। ਤੁਹਾਡੇ ਵਰਗੇ ਜਿਹੜੇ ਹਾਲਾਤ ਹੈ ਜਿੰਨਾ ਲੋਕਾਂ ਦੇ, ਉਹ ਸੜਕਾਂ ਤੇ ਮੰਗਣ ਲੱਗ ਜਾਂਦੇ, ਪਰ ਚੋਰੀਆਂ ਕਰਨ ਲੱਗ ਜਾਂਦੇ, ਪਰ ਤੁਸੀਂ ਜਿਹੜਾ ਕੀ ਹੈ ਅ, ਮਿਹਨਤ ਨੂੰ ਪਹਿਲ ਦਿੱਤੀ ਹੈ।
ਜੀ ਵੇਖੋ, ਮਿਹਨਤ ਕਰਕੇ ਖਾਵਾਂਗੇ, ਆਪਕਾ ਇੱਜ਼ਤ ਕਾ ਖਾਵਾਂਗੇ। ਜੇ ਮੰਗ ਕੇ ਖਾਣਾ ਕਿ ਜ਼ਹਿਰ ਖਾਈਓ, ਇਸ ਤੋਂ ਵਧੀਆ ਇਹੀ ਹੈ ਮੰਗਣਾ ਕਿ ਜ਼ਹਿਰ ਖਾਣਾ ਇੱਕ ਬਰਾਬਰ ਹੋ ਜਾਂਦਾ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਇਹੀ ਹੈ ਜੀ, ਬਸ ਵੱਧ ਤੋਂ ਵੱਧ ਸਾਡਾ ਮਾਲ ਸਮਾਨ ਖਰੀਦੋ, ਵੱਧ ਤੋਂ ਵੱਧ ਸਾਡਾ ਸਮਾਨ ਖਰੀਦੋ, ਸਾਡੀ ਹੈਲਪ ਹੋ ਜਾਏਗੀ।
ਬਿਲਕੁਲ, ਬੜਾ ਵਧੀਆ ਜਿਹੜਾ ਸੁਨੇਹਾ ਦਿੱਤਾ ਹੈ ਬੱਚੇ ਨੇ ਕਿ ਜਿਹੜਾ ਕੀ ਹੈ ਮੰਗਣ ਨਾਲੋਂ ਤਾਂ ਜ਼ਹਿਰ ਖਾਣਾ ਚੰਗਾ ਹੈ। ਰੋਡ ਦੇ ਕਿਨਾਰੇ ਬੈਠੇ ਨੇ ਦੋਨੇ ਮਾਂ ਪੁੱਤ ਜਿਹੜੇ ਅੰਗਹੀਨ ਹੈ, ਪਰ ਅੰਗਹੀਨ ਹੋਣ ਦੇ ਬਾਵਜੂਦ ਵੀ ਜਿਹੜਾ ਕੀ ਹੈ ਇਹਨਾਂ ਦੇ ਵੱਲੋਂ ਜਿਹੜੀ ਹੈ ਦੀਵੇ ਹਟੜਿਆਂ ਦੀ ਜਿਹੜੀ ਸਟਾਲ ਲਗਾ ਕੇ ਜਿਹੜੇ ਆਪਣੇ ਘਰ ਦਾ ਗੁਜ਼ਾਰਾ ਕੀਤਾ ਹੈ। ਭੈਣ ਜੀ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਦੀਵੇ ਹਟੜੀਆਂ ਲੈਣ ਪਹੁੰਚੇ ਹੋ, ਇੱਕ ਮਾਂ ਪੁੱਤ ਅਪਾਹਿਜ ਹੈ, ਅਪਾਹਿਜ ਹੋਣ ਦੇ ਬਾਵਜੂਦ ਬਾਵਜੂਦ ਵੀ ਇੱਥੇ ਜਿਹੜਾ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਹੈ।
ਹਮ, ਹਾਂਜੀ, ਠੀਕ ਹੈ।
ਕੀ ਦੇ ਕਿੱਦਾਂ ਦੇਖਦੇ ਹੋ? ਠੀਕ ਹੈ ਸਰ?
ਨਹੀਂ, ਬ- ਵਿਚਾਰੇ ਬ- ਬਿਪਤਾ ਦੇ ਮਾਰੇ ਆ ਤਾਂ ਹੀ ਬੈਠੇ ਇੱਥੇ, ਨਹੀਂ ਤਾਂ ਕੀ ਲੋੜ ਇਹਨਾਂ ਨੂੰ, ਹੈਨਾ? ਵਿਚਾਰੇ ਕਮਾ ਕੇ,
ਆਪਾਂ ਕਹਿ ਦਿੰਦੇ ਹਾਂ ਜਿੱਦਾਂ ਕੋਈ ਅੰਗਹੀਣ ਹੁੰਦਾ ਕੋਈ ਮੰਗਣ ਲੱਗ ਜਾਂਦਾ ਹੈ, ਕੋਈ ਚੋਰੀਆਂ ਕਰਨ ਲੱਗ, ਪਰ
ਹਾਂ, ਨਹੀਂ ਨਹੀਂ, ਕਮਾ ਕੇ ਖਾਂਦੇ, ਕਮਾ ਕੇ ਖਾਂਦੇ ਆ ਇਹ। ਇਹਨਾਂ ਕਮਾ ਕੇ ਖਾਣਾ ਜਦੋਂ ਖਾਣਾ ਇਹਨਾਂ ਨੇ।
ਤੁਸੀਂ ਵੀ ਪਹੁੰਚੇ ਦੀਵੇ ਹਟੜੀਆਂ ਲੈਣ ਇਹਨਾਂ ਕੋਲੇ,
ਹਾਂ, ਅਸੀਂ ਵੀ ਲੈ ਲਾਂਗੇ।
ਵੱਧ ਤੋਂ ਵੱਧ ਲੈ ਕੇ ਜਾਓ ਇਹਨਾਂ ਤੋਂ। ਅਸੀਂ ਵੀ ਤੁਹਾਨੂੰ ਇਹੀ ਅਪੀਲ ਕਰਾਂਗੇ, ਵੱਧ ਤੋਂ ਵੱਧ ਇਹਨਾਂ ਕੋਲ ਲੈ ਕੇ ਜਾਓ।
ਕੋਈ ਨਹੀਂ, ਹਾਂ, ਵੱਧ ਤੋਂ ਵੱਧ ਲੈ ਲਾਂਗੇ, ਕੋਈ ਗੱਲ ਨਹੀਂ, ਠੀਕ ਹੈ।
ਬਿਲਕੁਲ, ਇਹ ਗਾਹਕ ਵੀ ਜਿਹੜੇ ਇੱਥੇ ਪਹੁੰਚੇ ਨੇ ਭੈਣ ਜੀ, ਜਿਹੜੇ ਇਹਨਾਂ ਵੱਲੋਂ ਵੀ ਅੱਜ ਜਿਹੜੀ ਖਰੀਦਦਾਰੀ ਕੀਤੀ ਔਰ ਨਾਲ ਦੀ ਨਾਲ ਜਿਹੜਾ ਇਹਨਾਂ ਨੂੰ ਇਹ ਦੀਵਾਲੀ ਵੀ ਜਿਹੜੀ ਹੈ ਗਿਫਟ ਕਰਨ ਆਏ ਹੈਗੇ ਹੈ। ਅ, ਇਹ ਬੱਚਿਆਂ ਵੱਲੋਂ ਵੀ ਜਿਹੜਾ ਕਿਹਾ ਗਿਆ ਹੈ ਕਿ ਨਾਲ ਮਾਤਾ ਜੀ ਵੱਲੋਂ ਵੀ ਕਿਹਾ ਗਿਆ ਹੈ ਕਿ ਜਿਹੜੀ ਸਾਡੀ ਵੱਧ ਤੋਂ ਵੱਧ ਹੈਲਪ ਕਰੋ, ਸਾਡਾ ਜਿਹੜਾ ਬਣਿਆ ਮਾਲ ਹੀ ਸਾਡੇ ਤੇ ਖਰੀਦਿਓ, ਕਿਉਂਕਿ ਸਾਡੇ ਘਰ ਦੇ ਵਿੱਚ ਵੀ ਤਾਂ ਹੀ ਖੁਸ਼ੀਆਂ ਆਉਣਗੀਆਂ ਜੇ ਤੁਸੀਂ ਸਾਡੇ ਤੋਂ ਖਰੀਦਦਾਰੀ ਕਰੋਗੇ। ਦਲੀਪ ਕੁਮਾਰ, DainikSavera ਟੀਵੀ, ਮੋਗਾ।